ਖੁਦ ਖਾਲਸਾ ਹੁਣੀ ਦੱਸਦੇ ਨੇ ਕਿ ਜਦੋਂ ਸਹੁੰ ਚੁੱਕਣ ਲਈ ਮੇਰਾ ਨਾਮ ਲਿਆ ਗਿਆ ਤਾਂ ਰਾਹੁਲ ਗਾਂਧੀ ਜਿਹੜਾ ਉੱਠ ਕੇ ਬਾਹਰ ਚਲੇ ਗਏ। ਤੇ ਕਿੱਦਾਂ ਦਾ ਮੈਂਡੇਟ ਮਿਲਿਆ? ਸਰਬਜੀਤ ਸਿੰਘ ਖਾਲਸਾ ਦਾ ਪਰਿਵਾਰ ਕੀ ਸੋਚ ਰਿਹਾ? ਉਹਨਾਂ ਦੇ ਛੋਟੇ ਭਰਾ ਜਸਵਿੰਦਰ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ, ਉਹ ਕੀ ਵਿਚਾਰ ਰੱਖਦੇ ਨੇ, Punjab ਕਿੱਧਰ ਨੂੰ ਜਾ ਰਿਹਾ, ਕਿੱਦਾਂ ਦਾ ਮੈਂਡੇਟ ਹੈ, ਗੱਲਬਾਤ ਕਰਾਂਗੇ। ਜਸਵਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜਸਵਿੰਦਰ ਜੀ, ਸਵਾਲ ਇਹੀ, ਤੁਸੀਂ ਵੀ ਦੇਖਿਆ, ਖੈਰ ਤੁਸੀਂ ਵਿਅਸਤ ਹੈਗੇ ਹੋ ਆਪਣੀ ਬਾਹਰ ਦੀ ਦਿਨਚਰਿਆ, ਤੁਹਾਨੂੰ ਸ਼ਾਇਦ ਮੌਕਾ ਨਹੀਂ ਲੱਗਿਆ ਹੋਣਾ ਚੋਣਾਂ ਦੇ ਦਿਨਾਂ 'ਚ Punjab ਆਉਣ ਦਾ, ਤੁਸੀਂ ਵਿਅਸਤ ਹੋਵੋਗੇ। ਇਹ ਵੀ ਇੱਕ ਰਿਕਾਰਡ ਬਣਿਆ ਸੀ ਜਦੋਂ ਤੁਹਾਡੇ ਦਾਦਾ ਜੀ ਸਰਦਾਰ ਸੁੱਚਾ ਸਿੰਘ ਮਲੋਆ ਤੇ ਤੁਹਾਡੇ ਮਾਤਾ ਜੀ ਬੀਬੀ ਬਿਮਲ ਕੌਰ ਖਾਲਸਾ ਜੀ ਇੱਕੋ ਘਰ ਚੋਂ ਇੱਕ ਵਾਰ ਦੇ ਸਮੇਂ 'ਚ ਦੋ ਦੋ ਸਾਂਸਦ ਸੀ, Punjab ਨੇ ਬੜਾ ਸਾਥ ਦਿੱਤਾ ਸੀ ਤੇ ਬ੍ਰਦਰ ਤੇ ਤੁਹਾਡੇ ਭਰਾ ਸਰਬਜੀਤ ਸਿੰਘ ਖਾਲਸਾ ਨੇ ਵੀ ਬੜੀ ਮਿਹਨਤ ਕੀਤੀ, ਹੁਣ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ ਹੈ, ਕੀ ਕਹਿੰਦੇ ਹੋ?
ਹਾਂਜੀ, ਅਸੀਂ ਸਦਾ ਹੀ ਕੌਮ ਦੇ ਰਿਣੀ ਆ। ਹੁਣ ਦੇਖੋ, 1989 ਵਿੱਚ ਸਾਡਾ ਪਰਿਵਾਰ ਪਹਿਲਾ ਪਰਿਵਾਰ ਸੀਗਾ ਜਦੋਂ ਜਿਨ੍ਹਾਂ ਦੇ ਇੱਕ ਘਰ ਚੋਂ ਦੋ ਐਮਪੀ ਚੁਣੇ ਗਏ 89 ਚ।
ਜੀ ਜੀ
ਤੇ ਹੁਣ ਸਾਡਾ ਹੀ ਪਰਿਵਾਰ ਹੈ ਜਿੱਥੇ ਦੀਆਂ ਤਿੰਨ ਜਨਰੇਸ਼ਨ, ਤਿੰਨ ਪੀੜ੍ਹੀਆਂ ਐਮਪੀ ਬਣੇ ਨੇ। ਸਾਡੇ ਦਾਦਾ ਜੀ ਐਮਪੀ ਬਣੇ ਨੇ, ਮਾਤਾ ਜੀ ਐਮਪੀ ਬਣੇ ਤੇ ਬ੍ਰਦਰ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕੌਮ ਦਾ ਕਿ ਜਿਨ੍ਹਾਂ ਨੇ ਅੱਜ ਵੀ ਸਾਡੇ ਤੇ ਵਿਸ਼ਵਾਸ ਦਿਵਾਇਆ, ਕਿਉਂਕਿ ਹੁਣ ਕ੍ਰਾਈਸਿਸ ਦਾ Punjab 'ਚ ਲੀਡਰਸ਼ਿਪ ਦਾ ਵੈਕਿਊਮ ਹੈ, ਕ੍ਰਾਈਸਿਸ ਹੈ, ਪੋਲੀਟੀਕਲ ਕ੍ਰਾਈਸਿਸ ਹੈ।
ਬਿਲਕੁਲ
ਅਕਾਲੀ ਦਲ ਬਿਲਕੁਲ ਜ਼ੀਰੋ ਹੋ ਚੁੱਕਿਆ ਹੈ।
ਜੀ।
ਤੇ ਹੁਣ ਪੂਰੀ Punjab ਦੇ ਹੁਣ ਜਿਵੇਂ ਦੋ ਸੀਟਾਂ ਜਿਤਾਈਆਂ ਤੇ ਹੁਣ Punjab ਨੂੰ ਪੂਰੀ ਹਨਾ ਇਸੇ ਉਮੀਦ ਤੇ ਜਿਤਾਈਆਂ ਕਿ ਇਹ ਨੌਜਵਾਨਾਂ ਨੂੰ ਹੀ ਕੌਮ ਦੀ ਵਾਗਡੋਰ ਦਿੱਤੀ ਜਾਵੇ, ਜਿਹੜੀ Punjab ਦੀ ਸਿਆਸਤ ਹੈ ਨੌਜਵਾਨ ਸਾਂਭਣ। ਤੇ ਮੈਨੂੰ ਹੁਣ ਉਮੀਦ ਹੈ ਕਿ ਦੋ ਨੌਜਵਾਨ ਜਿੱਤੇ ਨੇ, ਪਾਰਲੀਮੈਂਟ ਗਏ ਨੇ, ਇਹ ਕੌਮ ਨੂੰ ਸਹੀ ਦਿਸ਼ਾ ਨਿਰਦੇਸ਼ ਦੇ ਸਕਣਗੇ।
ਜਸਵਿੰਦਰ ਜੀ, ਕਿਤੇ ਨਾ ਕਿਤੇ Punjab ਦੇ ਉਹ ਲੋਕ ਜਿਹੜੇ ਕਿ ਇਹਨਾਂ ਤੋਂ ਇਨਸਿਕਿਉਰ ਫੀਲ ਕਰ ਰਹੇ ਨੇ, ਭਾਵੇਂ ਸਰਬਜੀਤ ਖਾਲਸਾ ਦੀ ਗੱਲ ਕਰੀਏ, ਭਾਵੇਂ ਅੰਮ੍ਰਿਤਪਾਲ ਦੀ ਗੱਲ ਕਰੀਏ, ਅਸੁਰੱਖਿਅਤ ਮਹਿਸੂਸ ਕਰ ਰਹੇ ਨੇ ਕਿ ਲੋਕਾਂ ਨੂੰ ਇਹਨਾਂ ਨੇ ਮੈਂਡੇਟ ਦਿੱਤੇ ਹੈ। ਉਹ ਕਹਿ ਰਹੇ ਨੇ ਕਿ ਇਹ ਖਡੂਰ ਸਾਹਿਬ ਦੇ ਲੋਕ ਜਾਂ ਫਰੀਦਕੋਟ ਦੇ ਲੋਕ ਇਹਨਾਂ ਦੇ ਬ੍ਰੇਨ ਵਾਸ਼ ਹੋਏ ਪਏ ਨੇ, ਇਹ ਵੀ ਅੰਧ ਭਗਤ ਹੈਗੇ ਨੇ। ਉਹ ਕਹਿ ਰਹੇ ਦੇਖੋ ਜੀ, ਇਹ ਉਹਨਾਂ ਨੂੰ ਅੱਗੇ ਲਿਆਏ ਨੇ ਜਿਹੜੇ ਕਿ ਹਮੇਸ਼ਾ ਲਾਅ ਐਂਡ ਆਰਡਰ ਤੋੜਦੇ ਰਹੇ ਨੇ, they are the rule breakers, ਇਹ ਕਾਨੂੰਨ ਤੋੜਨ ਵਾਲੇ ਹੈਗੇ ਨੇ, ਇਹਨਾਂ ਨੂੰ ਅਸੀਂ ਸੰਸਦ 'ਚ ਭੇਜਤਿਆ। ਉਹ ਬੜੀ ਚਿੰਤਾ ਵਿਅਕਤ ਕਰ ਰਹੇ ਨੇ, ਹੈ ਉਹ punjabi ਨੇ, ਹੈ ਉਹ ਪਗੜੀਧਾਰੀ ਸਿੱਖ ਹੀ ਨੇ, ਇਹਨਾਂ ਬਾਰੇ ਕੀ ਕਹੋਗੇ?
ਮੈਂ ਇਹਨਾਂ ਦਾ ਡਬਲ ਸਟੈਂਡਰਡ ਹੁਣੇ ਤੁਹਾਨੂੰ ਦੱਸਦਾ। ਜਦੋਂ ਰਾਹੁਲ ਗਾਂਧੀ ਦਰਬਾਰ ਸਾਹਿਬ ਨਤਮਸਤਕ ਹੋਣ ਆਇਆ ਸੀ ਤੇ ਇਹੀ ਲੋਕ ਕਹਿ ਰਹੇ ਸੀ ਕਿ ਜਿਹੜੇ ਦਾਦੀ ਨੇ ਪਾਪ ਕੀਤੇ ਉਹਦੀ ਸਜ਼ਾ ਪੋਤੇ ਨੂੰ ਨਹੀਂ ਮਿਲ ਸਕਦੀ, ਹਨਾ।
ਹੂੰ ਹੂੰ
ਤੇ ਹੁਣ ਇੱਧਰ ਇਹ ਸ਼ਹੀਦ ਭਾਈ, ਹੁਣ ਅਸੀਂ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੇਟੇ ਆ, I am proud ਜੋ ਸਾਡੇ ਪਿਤਾ ਜੀ ਨੇ ਕੀਤਾ। ਉਸ ਟਾਈਮ ਕੌਮ ਨੂੰ ਲੋੜ ਸੀਗੀ, ਕਿਉਂਕਿ ਕੌਮ ਵਿੱਚ ਪੂਰੇ ਡੀਮੋਰਲਾਈਜ਼ ਹੋ ਚੁੱਕੀ ਸੀ ਕੌਮ, ਉਹ ਕੌਮ 'ਚ ਰੂਹ ਫੂਕਣ ਵਾਲਾ ਕੰਮ ਸੀਗਾ। ਅਸੀਂ ਉਹਦੇ ਨਾਲ ਮੈਂ ਉਦੋਂ ਐਪਰੀਸ਼ੀਏਟ ਕਰਦਾ, ਮਗਰ ਜਦੋਂ ਰਾਹੁਲ ਗਾਂਧੀ ਦੀ ਵਾਰੀ ਆਉਂਦੀ, ਇਹ ਕਹਿੰਦੇ ਨੇ ਵੀ ਜਿਹੜੇ ਦਾਦੀ ਨੇ ਪਾਪ ਕੀਤੇ ਰਾਹੁਲ ਗਾਂਧੀ ਦੇ ਨਾ ਕਰੋ, ਤੇ ਹੁਣ ਐਵੇਂ ਬੋਲਦੇ ਨੇ। ਕਿਉਂਕਿ ਮੈਂ ਇਹੀ ਹੈ ਕਿਉਂਕਿ 7 ਲੱਖ ਬੰਦਿਆਂ ਨੇ, ਤਕਰੀਬਨ 7 ਲੱਖ ਤੋਂ ਉੱਪਰ ਬੰਦਿਆਂ ਨੇ ਦੋ ਨੁਮਾਇੰਦਿਆਂ ਨੂੰ ਵੋਟਾਂ ਪਾਈਆਂ। ਤੇ ਹਿੰਦੁਸਤਾਨ ਇੱਕ ਡੈਮੋਕ੍ਰੈਟਿਕ ਕੰਟਰੀ ਹੈ, ਕਹਾਉਂਦੀ ਹੈ, ਪਰ ਪੂਰੀ ਡੈਮੋਕ੍ਰੈਟਿਕ ਨਹੀਂ, ਆਪਣੇ ਆਪ ਨੂੰ ਕਹਾਉਂਦੀ ਹੈ। ਤੇ ਹੁਣ ਜੋ ਲੋਕਾਂ ਨੇ ਸੰਸਦ 'ਚ ਲੋਕਾਂ ਨੇ ਚੁਣ ਕੇ ਭੇਜਤਾ, ਤੇ ਇਹਨਾਂ ਨੂੰ ਹੁਣ ਸ਼ਟ ਅਪ ਹੋ ਜਾਣਾ ਚਾਹੀਦਾ ਹੈ, ਕਿਉਂਕਿ ਜੋ ਵੀ ਇਹ ਕੁਝ ਬੋਲਦੇ ਨੇ ਤੇ ਇਹ ਸਿੱਧੀ ਜਿਹੜੇ ਜਿਨ੍ਹਾਂ ਨੇ ਚੁਣਿਆ ਨੇ ਉਹਨਾਂ ਨੂੰ, ਜਿਨ੍ਹਾਂ ਨੇ ਚੁਣ ਕੇ ਭੇਜਿਆ ਉਹਨਾਂ ਨੂੰ ਚੈਲੰਜ ਕਰ ਰਹੇ ਨੇ, ਨਾ ਕਿ ਅੰਮ੍ਰਿਤਪਾਲ, ਨਾ ਕਿ ਸਰਬਜੀਤ ਸਿੰਘ ਨੂੰ।
ਤੁਸੀਂ ਵੀ ਦੇਖਿਆ ਹੋਣਾ ਜਦੋਂ ਤੁਹਾਡੇ ਵੱਡੇ ਭਰਾ ਸਰਬਜੀਤ ਸਿੰਘ ਖਾਲਸਾ ਸਹੁੰ ਚੁੱਕ ਰਹੇ ਸੀਗੇ, ਰਾਹੁਲ ਗਾਂਧੀ ਦਾ ਉੱਠ ਕੇ ਬਾਹਰ ਚਲੇ ਜਾਣਾ ਤੇ ਭਾਈ ਸਾਹਿਬ ਦਾ ਫਤਿਹ ਗਜਾਉਣਾ, ਇਸ ਮੂਵਮੈਂਟ ਨੂੰ ਤੁਸੀਂ ਕਿੱਦਾਂ ਆਪਣੇ ਸ਼ਬਦਾਂ 'ਚ ਬਿਆਨ ਕਰੋਗੇ?
ਦੇਖੋ ਜੀ, ਇਹ ਬਾਹਰ ਜਾਣਾ, ਹੁਣ ਸਰਬਜੀਤ ਸਿੰਘ ਨੂੰ ਫਰੀਦਕੋਟ ਦੇ 3 ਲੱਖ ਲੋਕਾਂ ਨੇ ਚੁਣ ਕੇ ਆਪਣਾ ਨੁਮਾਇੰਦਾ ਭੇਜਿਆ, ਤੇ ਇਹ ਜੋ ਬਾਹਰ ਚਲੇ ਜਾਣਾ ਸਰਬਜੀਤ ਦੀ ਇਨਸਲਟ ਨਹੀਂ, ਉਹ 3 ਲੱਖ ਜਿਨ੍ਹਾਂ ਨੇ ਚੁਣਿਆ ਹੈ ਫਰੀਦਕੋਟ ਦੇ ਲੋਕਾਂ ਨੇ, ਜਿਨ੍ਹਾਂ ਨੇ ਫਤਵਾ ਦਿੱਤਾ ਸਰਬਜੀਤ ਨੂੰ, ਤੇ ਉਹਨਾਂ ਦੀ ਮੈਨੂੰ ਲੱਗਦਾ ਉਹਨਾਂ ਦੀ ਇਨਸਲਟ ਕਰਨ ਦੀ ਕੋਸ਼ਿਸ਼ ਕੀਤੀ ਜਿਹੜੇ 3 ਲੱਖ ਬੰਦਿਆਂ ਨੇ ਸਰਬਜੀਤ ਨੂੰ ਵੋਟ ਪਾਈ ਹੈ।
ਬਿਲਕੁਲ ਠੀਕ।
ਇਹ ਸਰਬਜੀਤ ਦਾ ਇਸ 'ਚ ਕੋਈ ਨਹੀਂ ਹੈਗਾ, ਤੇ ਕਿਉਂਕਿ ਸਰਬਜੀਤ ਚੁਣਿਆ ਹੋਇਆ ਨੁਮਾਇੰਦਾ ਹੈ, ਤੇ ਰਾਹੁਲ ਗਾਂਧੀ, ਸਰਬਜੀਤ ਤਾਂ ਪਹਿਲੀ ਵਾਰੀ ਆ ਰਿਹਾ, ਰਾਹੁਲ ਗਾਂਧੀ ਸ਼ਾਇਦ ਤੀਜੀ ਚੌਥੀ ਵਾਰੀ ਆ ਰਹੇ ਹੋਣੇ, ਸ਼ਾਇਦ ਤੀਸਰੀ ਵਾਰ if I'm not wrong. ਤੇ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਸੰਸਦ ਦੀ ਜਿਹੜੀ ਮਰਿਆਦਾ ਬਹਾਲ ਰੱਖਣ ਤੇ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਵਿਦ ਰਿਸਪੈਕਟ ਟਰੀਟ ਕੀਤਾ ਜਾਵੇ।